ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਹੋਵੋਗੇ। ਤੇ ਆਹ ਦੇਖੋ ਜੀ ਸਾਡੇ ਕੰਮ, ਅਸੀਂ ਲਗਾ ਰਹੇ ਹਾਂ ਅੱਜ ਮਹਿੰਦੀ। ਤੇ ਕੱਲ੍ਹ ਸਾਡੇ ਨੇ ਤੀਆਂ ਤੇ ਸਾਉਣ ਸਾਰਾ ਲੰਘ ਗਿਆ ਤੇ ਮਹਿੰਦੀ ਦੀ ਵਾਰੀ ਹੁਣ ਸਾਡੀ ਹੁਣ ਆਈ ਆ ਜੀ। ਤੇ ਅਜੇ ਤੇ ਬਸ ਸਟਾਰਟ ਹੀ ਹੋਈ ਆ, ਤੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦੀ ਲਗਾਈ ਆ, ਤੇ ਤੁਸੀਂ ਦੇਖਿਓ ਵੀ ਵਧੀਆ ਲੱਗਦੀ ਪਈ ਆ। ਤੇ ਜਦੋਂ ਪੂਰੀ ਲੱਗ ਜੇਗੀ, ਮੈਂ ਤੁਹਾਨੂੰ ਫਿਰ ਦਿਖਾਉਂਗੀ ਸਾਰੀ। ਤੇ ਇੱਦਾਂ ਮੈਂ ਥੋੜ੍ਹੀ ਥੋੜ੍ਹੀ ਕਰਕੇ ਦਿਖਾਉਂਦੀ ਰਹੂੰਗੀ। ਹਾਂਜੀ, ਹੁਣ ਸਾਰਾ ਹੱਥ ਜਿਹੜਾ ਇੱਧਰੋਂ ਕੰਪਲੀਟ ਹੋ ਗਿਆ ਹੋਇਆ। ਡਿਜ਼ਾਈਨ ਦੇਖੋ, ਤੁਹਾਨੂੰ ਵਧੀਆ ਲੱਗਿਆ। ਤੇ ਹੁਣ ਉਂਗਲਾਂ ਤੇ ਲਗਾ ਰਹੀ ਹੈ ਬੇਟੀ ਮੇਰੀ, ਲਗਾ ਰਹੀ ਹੈ ਜੀ ਮਹਿੰਦੀ। ਤੇ ਹੁਣ ਉਂਗਲਾਂ ਚੰਗੀ ਤਰ੍ਹਾਂ ਕੰਪਲੀਟ ਕਰੂਗੀ, ਫਿਰ ਮੈਂ ਤੁਹਾਨੂੰ ਉਸ ਤੋਂ ਬਾਅਦ ਦਿਖਾਉਂਗੀ। ਮੈਂ ਇੱਕ ਹੀ ਹੱਥ ਨੂੰ ਲਗਵਾਉਣੀ ਹੈ ਜੀ ਮਹਿੰਦੀ, ਕਿ ਹੁਣ ਅਸੀਂ ਰਾਤ ਨੂੰ ਲਗਾ ਰਹੇ ਹਾਂ ਤੇ ਦੋਨਾਂ ਹੱਥਾਂ ਨੂੰ ਲਗਾ ਕੇ ਨਹੀਂ, ਇੱਕ ਇੱਕ ਨੂੰ ਕੱਲ੍ਹ ਲਗਾਵਾਂਗੇ ਦਿਨੇ, ਇੱਕ ਨੂੰ ਹੁਣ ਲਗਾ ਲੈਂਦੇ ਹਾਂ। ਫਿਰ ਮੈਂ ਤੁਹਾਨੂੰ ਦਿਖਾਨੀ ਆ ਜੀ ਉਂਗਲਾਂ ਕੰਪਲੀਟ ਕਰਕੇ। ਹੁਣ ਮਤਲਬ ਸਿੱਧੇ ਸਾਈਡ ਹੈਂਡ ਦੀ ਜਿਹੜੀ ਅਜੇ ਕੰਪਲੀਟ ਨਹੀਂ ਕੀਤੀ ਚੰਗੀ ਤਰ੍ਹਾਂ, ਤੇ ਬੈਕ ਸਾਈਡ ਅਸੀਂ ਲਗਾ ਰਹੇ ਹਾਂ। ਤੇ ਇੱਧਰ ਵੀ ਫਿੰਗਰਸ ਦੇ ਉੱਪਰ ਵੀ ਲੱਗ ਗਈ ਹੋਈ ਆ, ਬਸ ਥੋੜ੍ਹੀ ਜਿਹੀ ਰਹਿ ਗਈ ਆ। ਤੇ ਮੈਂ ਤੁਹਾਨੂੰ ਜਦੋਂ ਕੰਪਲੀਟ ਹੁੰਦੀ ਤੇ ਦਿਖਾ ਦਿੰਨੀ ਆ। ਇੱਧਰ ਬਸ ਅਸੀਂ ਦੋ ਹੀ ਫਿੰਗਰ ਕੰਪਲੀਟ ਕੀਤੀਆਂ, ਬਾਕੀ ਤੇ ਅਜੇ ਲੱਗਣ ਵਾਲੀ ਆ। ਤੇ ਉਹ ਫਿਰ ਫੜਨ ਨੂੰ ਜਗ੍ਹਾ ਨਹੀਂ ਰਹਿੰਦੀ, ਇਸ ਲਈ ਬੇਟੀ ਕਹਿ ਰਹੀ ਸੀ ਚਲ ਮੈਂ ਪਹਿਲਾਂ ਫੜ ਕੇ ਨਾ ਚੰਗੀ ਤਰ੍ਹਾਂ ਫਿੰਗਰ ਨੂੰ ਤੇ ਫਿਰ ਮੈਂ ਲਗਾ ਲੈਂਦੀ ਆ। ਤੇ ਮੈਂ ਕਿਹਾ ਚਲੋ ਇੱਦਾਂ ਹੀ ਕੰਪਲੀਟ ਹੋ ਜਾਏਗੀ। ਤੁਸੀਂ ਦੱਸਣਾ ਜ਼ਰੂਰ ਕਿ ਡਿਜ਼ਾਈਨ ਕਿਵੇਂ ਦਾ ਲੱਗਿਆ, ਤੇ ਮੈਂ ਤੁਹਾਨੂੰ ਕੰਪਲੀਟ ਕਰਕੇ ਚੰਗੀ ਤਰ੍ਹਾਂ ਫਿਰ ਦਿਖਾ ਦਿੰਨੀ ਆ। ਹਾਂਜੀ ਫਰੈਂਡਸ, ਦੇਖੋ ਜੀ ਮਹਿੰਦੀ ਸਾਡੀ ਹੋ ਗਈ ਹੋਈ ਜੀ ਕੰਪਲੀਟ। ਲਓ ਮੈਕਸ, ਦੇਖ ਲਓ ਤੁਸੀਂ ਵੀ, ਸੋਹਣੀ ਲੱਗੀ ਆ, ਦੱਸ ਦਿਓ। ਨਹੀਂ? ਅੱਛਾ ਜੀ। ਤੇ ਬੈਕ ਸਾਈਡ ਵੀ ਇਸ ਤਰ੍ਹਾਂ ਲਗਾ ਲਈ ਹੋਈ ਅਸੀਂ, ਤੇ ਇੱਦਾਂ ਵੀ ਦੇਖੋ ਸੋਹਣੀ ਲੱਗੀ ਹੋਈ ਹੈ। ਵੈਸੇ ਰੰਗ ਵੀ ਕਾਫੀ ਚੜ੍ਹਦਾ ਹੁੰਦਾ ਆ, ਬਸ ਹੁਣ ਦੇਖਦੇ ਹਾਂ ਰੰਗ ਕਿੰਨਾ ਕੁ ਦਊਗੀ। ਦੇਖੋ ਸਾਹਮਣੇ ਮੈਕਸ ਵੀ ਬੈਠ ਗਿਆ ਜੇ ਆ ਕੇ, ਮਹਿੰਦੀ ਦਾ ਕਰਕੇ ਉਹ ਮੇਰੇ ਲਾਗੇ ਹੀ ਨਹੀਂ ਆ ਰਿਹਾ ਹੁਣ। ਤੇ ਚਲੋ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। ਤੁਸੀਂ ਦੱਸਣਾ ਜ਼ਰੂਰ ਕਿ ਕਿਵੇਂ ਦੀ ਲੱਗੀ। Thank you.